ਪਬਲਿਕ ਸਾਡੇ ਨਾਲ ਜੁੜਦੀ ਹੈ, ਉਹਨਾਂ ਦਾ ਸਵਾਗਤ ਹੈ। ਤਸਵੀਰਾਂ ਤੁਹਾਡੇ ਨਾਲ ਸਤਲੁਜ ਦਰਿਆ ਦੇ ਅੰਦਰ ਤੋਂ ਅਸੀਂ ਅੱਜ 1 ਸਤੰਬਰ, 2 ਸਤੰਬਰ, ਸੌਰੀ, ਮਾਫ ਕਰਨਾ, 2 ਸਤੰਬਰ 2025 ਦੀਆਂ ਸਤਲੁਜ ਦੇ ਹਾਲਾਤ ਦਿਖਾਉਣ ਦੇ ਲਈ ਸਤਲੁਜ ਦਰਿਆ ਤੋਂ ਲਾਈਵ ਹੋਏ ਹਾਂ। ਔਰ Vichar 1 TV ਦੀ ਟੀਮ ਹੈ ਜਿਹੜੀ ਲਗਾਤਾਰ ਆਪ ਸਭ ਦੋਸਤਾਂ ਦੇ ਨਾਲ ਬਿਲਕੁਲ ਗਰਾਊਂਡ ਜ਼ੀਰੋ ਤੇ ਜਾ ਕੇ ਕੋਸ਼ਿਸ਼ ਕਰਦੇ ਹਾਂ ਕਿ ਆਪ ਸਭ ਸੰਗਤਾਂ ਨੂੰ ਲਾਈਵ ਹਾਲਾਤ ਨੇ ਜਿਹੜੇ ਉਹ ਦਿਖਾਏ ਜਾਣ। ਇਸ ਵੇਲੇ ਮੌਜੂਦ ਹਾਂ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਅੰਦਰ ਤੋਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਸਤਲੁਜ ਦਰਿਆ ਨੇ ਜਿਹੜਾ ਹੁਣ ਤਾਂਡਵ ਮਚਾਇਆ ਹੋਇਆ ਹੈ। ਔਰ ਸਤਲੁਜ ਦੀਆਂ ਤਸਵੀਰਾਂ ਤੁਸੀਂ ਯੂਟਿਊਬ ਔਰ ਫੇਸਬੁੱਕ ਚੈਨਲ ਵਿਚਾਰ ਟੀ। ਸੋ ਇੰਟਰਨੈਟ ਦੀ ਕਮੀ ਦੇ ਕਾਰਨ ਥੋੜਾ ਡਿਸਕਨੈਕਟ ਹੋਇਆ ਸੀਗਾ, ਇੱਕ ਵਾਰ ਫੇਰ ਜੁੜੇ ਹਾਂ। ਤਸਵੀਰਾਂ ਤੁਹਾਡੇ ਨਾਲ, ਇੱਕ ਵਾਰ ਫੇਰ ਜੁੜੇ ਹਾਂ। ਤਸਵੀਰਾਂ ਤੁਹਾਡੇ ਨਾਲ ਸਤਲੁਜ ਦਰਿਆ ਤੋਂ ਜਿਹੜੀਆਂ ਨੇ ਅਸੀਂ ਸਿੱਧੀਆਂ ਲਾਈਵ ਸ਼ੇਅਰ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਜੁੜੇ ਹੋਏ ਹੋ Vichar 1 TV ਦੇ ਨਾਲ ਔਰ ਸਤਲੁਜ ਦੇ ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਭਰਾਵਾਂ ਦਾ ਝੋਨਾ ਜਿਹੜਾ ਡੁੱਬ ਚੁੱਕਿਆ ਹੈ। ਤਸਵੀਰਾਂ ਪਿਪਲੀ, ਮਿਆਣੀ, ਇਸਮਾਇਲਪੁਰ, ਫਤਿਹਪੁਰ ਭੰਗਵਾਂ ਦੇ ਸਤਲੁਜ ਦਰਿਆ ਤੋਂ ਤੁਸੀਂ ਇਸ ਵੇਲੇ ਸਿੱਧੀਆਂ ਦੇਖ ਪਾ ਰਹੇ ਹੋ। ਔਰ Vichar 1 TV ਹਰ ਵੇਲੇ ਕੋਸ਼ਿਸ਼ ਕਰਦਾ ਹੈ ਕਿ ਆਪ ਸਭ ਨਾਲ ਸਿੱਧੀਆਂ ਤਸਵੀਰਾਂ ਗਰਾਊਂਡ ਜ਼ੀਰੋ ਤੇ ਜਾ ਕੇ ਜਗ੍ਹਾ ਦੀ ਜਾਣਕਾਰੀ, ਸਮੇਂ ਦੀ ਜਾਣਕਾਰੀ ਪੂਰੀ ਸਟੀਕਤਾ ਦੇ ਨਾਲ ਸ਼ੇਅਰ ਕੀਤੀ ਜਾਵੇ। ਹਾਲਾਂਕਿ ਜੇਕਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸਾਡੀ ਇਸ ਲਾਈਵ ਸਟ੍ਰੀਮਿੰਗ ਨੂੰ ਦੇਖ ਰਿਹਾ ਹੈ, ਗਰਾਊਂਡ ਜ਼ੀਰੋ ਦੇ ਲਾਈਵ ਨੂੰ ਦੇਖ ਰਿਹਾ, ਤਾਂ ਧੁੱਸੀ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦਾ ਜਿਹੜਾ ਕੰਮ ਹੈ ਤੁਰੰਤ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਕਿ ਹਾਲਾਤ ਨੇ ਜਿਹੜੇ 2023 ਔਰ 2019 ਵਾਲੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਬਣਨ ਤੋਂ ਰੋਕਿਆ ਜਾਵੇ। ਸਾਡੇ ਨਾਲ ਹੋਰ ਵੀ ਸੱਜਣ ਜਿਹੜੇ ਨੇ ਉਹ ਮੌਜੂਦ ਨੇ, ਪਰ ਇਸ ਵੇਲੇ ਤਸਵੀਰਾਂ ਜਿਹੜੀਆਂ ਤੁਹਾਨੂੰ ਸਤਲੁਜ ਦਰਿਆ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।